ਇਹ ਸੋਚ ਕੇ ਨਿਕਲ ਗਏ ਵੀ ਇਹਨਾਂ ਦੀ ਮੌਤ ਹੋ ਗਈ, ਅਸੀਂ ਜਿਹੜਾ ਕੰਮ ਕਰਨ ਆਏ ਸੀ ਅਸੀਂ ਕਰਤਾ। ਤੋਂ ਚਾਰ ਕਿਲੋਮੀਟਰ ਤੱਕ ਗੱਡੀਆਂ ਭੱਜਦੀਆਂ ਰਹੀਆਂ। ਹੁਣ ਸਿਰਫ ਇੰਨੀ ਗੱਲ ਹੀ ਕਹਿਣੀ ਹੈ ਵੀ ਉਹਨਾਂ ਦਾ ਸੰਸਕਾਰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਇੱਥੇ ਹੋਵੇ, ਤੇ ਸਾਰੀ ਸੰਗਤ ਸਿਰਫ ਇੰਨੀ ਕੁ ਗੱਲ ਦੀ ਵੇਟ ਕਰੋ ਵੀ ਸੰਸਕਾਰ ਕੱਲ੍ਹ ਕਰਾਂਗੇ ਜਾਂ ਪਰਸੋਂ, ਤੇ ਕੱਲ੍ਹ ਨੂੰ ਆਪਾਂ ਨੂੰ ਉਹਨਾਂ ਦਾ ਸਰੀਰ ਮਿਲ ਜੂਗਾ ਤੇ ਇੱਥੇ ਦਰਸ਼ਨਾਂ ਵਾਸਤੇ ਸੰਗਤਾਂ ਦੇ ਵਾਸਤੇ ਜਿਹੜੇ ਉਹਨਾਂ ਦੇ ਪਿਆਰ ਵਾਲੇ ਆ ਜਾਂ ਆਪਣੇ ਸਾਰੇ ਆ ਜਾਣਗੇ, ਤੇ ਪਰਸੋਂ ਫਿਰ ਆਪਾਂ ਉਹਨਾਂ ਦਾ ਸੰਸਕਾਰ ਇੱਥੇ ਹੀ ਕਰੀਏ। ਸੋ ਉਹਨਾਂ ਦੇ ਪਰਿਵਾਰ ਨਾਲ ਗੱਲ ਕਰ ਰਹੇ ਹਾਂ, ਨਿੱਕੇ ਨਿੱਕੇ ਉਹਨਾਂ ਦੇ ਬੱਚੇ ਆ, ਇਕੱਠੇ ਹੀ ਬੈਠੇ ਰਹਿਰਾਸ ਦਾ ਪਾਠ ਕਰਦੇ ਜਾਂਦੇ ਸੀ। ਛਬੀਲ ਲੱਗੀ ਹੋਈ ਸੀ, ਉਹ ਛਬੀਲ ਵਾਲਿਆਂ ਨੇ ਰੋਕੀ ਗੱਡੀ, ਉਹ ਪਲਾਨ ਨਾਲ ਹੀ ਟੈਂਟ ਲਾਇਆ ਸੀ ਉਹਨਾਂ ਨੇ, ਛਬੀਲ ਨਹੀਂ ਸੀ ਲੱਗੀ, ਉਹ ਬੰਦੇ ਖੜਾਏ ਹੋਏ ਸੀ, ਚਾਲੀ ਬੰਦਿਆਂ ਨੇ ਇਕੱਠੇ ਪਹਿਲਾਂ ਸ਼ੀਸ਼ੇ ਤੋੜੇ, ਫਿਰ ਗੋਲੀ ਲਈ ਸੀਟ ਤੇ ਬੈਠੇ ਸੀ। ਸੋ ਇਸ ਕਰਕੇ ਚਲੋ ਗੁਰੂ ਸਾਹਿਬ ਦੀ ਮਿਹਰ ਨਾਲ ਤੁਹਾਡੀਆਂ ਅਰਦਾਸਾਂ ਸੀ ਕਿ ਬਚੇ ਜਿੱਥੋਂ ਤੱਕ ਵੀ, ਪਰ ਬਹੁਤ ਵੱਡਾ ਦੁੱਖ ਹੈ ਕਿ ਉਹ ਸਾਡੇ ਸਾਥੀ, ਅਸੀਂ ਗਏ ਸੀ ਚਾਰ ਜਣੇ ਮੇਰੇ ਨਾਲ, ਸਾਰਾ ਦਿਨ ਅਸੀਂ ਇਕੱਠੇ ਗੱਲਾਂ ਬਾਤਾਂ ਕਰਦੇ ਰਹੇ ਤੇ ਉਹ ਮੇਰੇ ਨਾਲ ਦਿਨ ਰਾਤ ਪ੍ਰਚਾਰ ਕਰਦੇ ਸੀ, ਬਹੁਤ ਸਾਰੀਆਂ ਵਿਚਾਰਾਂ ਕਰਦੇ ਰਾਹ 'ਚ ਜਾਂਦੇ ਸੀ। ਸੋ ਇਸ ਕਰਕੇ ਸੰਗਤ ਹੁਣ ਜਰਾ ਹੌਸਲੇ 'ਚ ਵੀ ਰਹੋ, ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਕੋਈ ਨਾ ਕਰੇ ਕਿਤੇ ਕਿਸੇ ਜਗ੍ਹਾ ਵੀ, ਬਸ ਬਿਲਕੁਲ ਸ਼ਾਂਤੀ ਰੱਖਿਓ। ਪਹਿਲਾਂ ਆਪਾਂ ਵੇਖ ਲਈਏ ਵੀ ਸਾਰਾ ਪ੍ਰਸ਼ਾਸਨ, ਕਿਉਂਕਿ ਥਾਂ ਥਾਂ ਤੇ ਕੈਮਰੇ ਲੱਗੇ ਆ, ਉਹਨਾਂ ਦੀਆਂ ਗੱਡੀਆਂ ਦਾ ਪਤਾ ਲੱਗ ਜਾਣਾ ਵੀ ਕਿਹੜੇ ਬੰਦਿਆਂ ਨੇ ਕੀਤਾ, ਗੱਡੀਆਂ ਦੇ ਨੰਬਰ ਆ ਜਾਣਗੇ, ਸੀਸੀਟੀਵੀ ਕੈਮਰਿਆਂ 'ਚ ਉਹਨਾਂ ਦੀਆਂ ਫੋਟੋਆਂ ਆ ਜਾਣਗੀਆਂ। ਸੋ ਕੋਈ ਹਾਂਜੀ ਹਾਂ ਕਿਸੇ ਦਾ ਨਾਂ ਨਾ ਲਿਓ, ਕੋਈ ਹੁੱਲੜਬਾਜ਼ੀ ਕੁਛ ਨਾ ਜੇ ਕਰੋ, ਕਿਉਂਕਿ ਪ੍ਰਸ਼ਾਸਨ ਕਹਿ ਰਿਹਾ ਕਿ ਕੱਲ੍ਹ ਤੱਕ ਅਸੀਂ ਦੱਸ ਦੇਣਾ ਕੌਣ ਬੰਦੇ ਸੀ, ਪਤਾ ਲੱਗ ਜਾਣਾ। ਸੋ ਇਹ ਹੈ ਕਿ ਬਿਲਕੁਲ ਸ਼ਾਂਤੀ ਰੱਖਿਓ ਤੇ ਪਾਠ ਕਰੋ ਤੇ ਅਰਦਾਸ ਕਰੋ ਵੀ ਗੁਰੂ ਸਾਹਿਬ ਮਿਹਰ ਰੱਖਣ ਵੀ ਸੱਚ ਦਾ ਪ੍ਰਚਾਰ ਇਸੇ ਤਰ੍ਹਾਂ ਜਾਰੀ ਰਹੇ। ਮੈਨੂੰ ਜਿੱਥੋਂ ਤੱਕ ਲੱਗਦਾ ਇਹ ਗੱਲ ਉਹ ਹੈ ਕਿ ਸੱਚ ਦਾ ਪ੍ਰਚਾਰ ਲੋਕਾਂ ਤੋਂ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਸੱਚ ਬੋਲ ਰਹੇ ਆ ਤਾਂ ਲੋਕੀ ਬਹੁਤ ਇਸ ਗੱਲ ਦੇ ਚੱਲ ਰਹੇ ਆ, ਪਰ ਆਪਾਂ ਮਨ ਕਾਇਮ ਰੱਖਿਓ, ਸਾਰੇ ਹੌਸਲੇ 'ਚ ਰਹੋ। ਤੇ ਬਾਬਾ ਜੀ ਜੋ ਉਹਨਾਂ ਦੇ ਜਾਣ ਦਾ ਜੋ ਜੋ ਅਸੀਂ ਸਾਰੇ ਇਕੱਠੇ ਪ੍ਰਚਾਰ ਅਸੀਂ ਥੋੜ੍ਹੇ ਦੇ ਮਹੀਨਿਆਂ ਤੋਂ ਹੀ ਸ਼ੁਰੂ ਕੀਤਾ ਅਜੇ ਵੀ ਨਾਲ ਆਪਾਂ ਜਥੇ ਬਣਾ ਕੇ ਦਿਨ ਰਾਤ ਪ੍ਰਚਾਰ ਕਰ ਰਹੇ ਸੀ ਆਪਣੇ। ਸੋ ਉਹਨਾਂ ਦੇ ਜਾਣ ਦਾ ਜਿੱਡਾ ਵੱਡਾ ਦੁੱਖ ਆ ਮੈਂ ਹੁਣ ਦੱਸ ਨਹੀਂ ਸਕਦਾ। ਸੋ ਆਪਾਂ ਕੱਲ੍ਹ ਸੰਸਕਾਰ ਹੋਏਗਾ ਜਾਂ ਪਰਸੋਂ, ਫਿਰ ਮੀਡੀਏ ਤੇ ਪਤਾ ਲੱਗ ਜਾਏਗਾ ਸਾਰਾ, ਇਹਦੇ 'ਚ WhatsApp ਵਗੈਰਾ ਤੇ, ਫਿਰ ਸੰਗਤ ਉਸ ਵੇਲੇ ਆ ਕੇ ਆਪਾਂ ਸਾਰਿਆਂ ਨੇ ਹਾਜ਼ਰੀ ਉਹਨਾਂ ਦੇ ਦਰਸ਼ਨ ਵੀ ਸਰੀਰ ਦੇ ਕਰਨੇ ਆ, ਤੇ ਬਾਕੀ ਜਿਵੇਂ ਆਪ ਜੀ ਨੂੰ ਖਬਰਾਂ ਪਹੁੰਚਦੀਆਂ ਰਹਿਣਗੀਆਂ। ਕੋਈ ਹੁੱਲੜਬਾਜ਼ੀ ਨਹੀਂ, ਕੋਈ ਰੌਲਾ ਨਹੀਂ, ਬਸ ਇੰਨੇ ਕੁ ਮੈਂ ਦਰਸ਼ਨ ਕਰ ਸਕਦਾ ਸੀ, ਕਿਉਂਕਿ ਤੁਹਾਨੂੰ ਪਤਾ ਇਹੋ ਜਿਹੇ ਹਾਲਾਤ ਵਿੱਚ ਜਦੋਂ ਹੋਈ ਹੈ ਨਾ ਵੈਸੇ ਹੀ ਸਿਰ ਘੁੰਮ ਜਾਂਦਾ। ਸੋ ਇਸ ਕਰਕੇ ਤੁਸੀਂ ਸਾਰਿਆਂ ਨੇ ਧਿਆਨ ਰੱਖਣਾ ਤੇ ਸ਼ਾਂਤੀ ਬਣਾ ਕੇ ਰੱਖਿਓ। ਉਹ ਚਲੋ ਕੋਈ ਨਹੀਂ, ਬਾਅਦ ਦੀਆਂ ਗੱਲਾਂ ਨੇ, ਫਿਲਹਾਲ ਹੁਣ ਬਸ। ਹਾਂ ਨਹੀਂ ਨਹੀਂ ਠੀਕ ਹੈ ਜੀ, ਠੀਕ ਹੈ ਭੈਣ ਜੀ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।